ਇਹਨਾਂ 30 ਸਾਲਾਂ ਤੇ ਪੰਜ ਮੁੱਖ ਮੰਤਰੀਆਂ ਦੀ ਇੱਕ ਨਿਸ਼ਾਨੀ ਨਹੀਂ ਕੋਈ ਦੱਸ ਸਕਦਾ। ਤੇ ਕੋਈ ਵੀ ਲੀਡਰ ਜਿਸ ਪਾਰਟੀ ਦੇ ਹੈ, ਉਹਨਾਂ ਦੀ ਸਪੀਚਾਂ ਸੁਣ ਲਓ, ਕਿਤੇ ਨਹੀਂ ਕਹਿਣਗੇ ਸਾਡੇ ਦਰਬਾਰਾ ਸਿੰਘ ਨੇ ਆਹ ਚੀਜ਼ ਬਣਾਈ ਜਾਂ ਗਿਆਨੀ ਜ਼ੈਲ ਸਿੰਘ ਜੀ ਨੇ ਆਹ ਕੀਤੀ, ਕਿਤੇ ਜ਼ਿਕਰ ਹੀ ਨਹੀਂ। ਤੇ ਮੈਂ ਦੇਖ ਰਿਹਾ ਸੀ, ਜੇ ਵੱਡੇ ਬਾਦਲ ਸਾਹਿਬ ਨਾ ਸਿਆਸਤ 'ਚ ਹੁੰਦੇ ਤੇ ਇਹ ਜੇ ਹੋਰ ਪੰਜ ਹੋ ਜਾਂਦੇ ਮੁੱਖ ਮੰਤਰੀ, ਤੇ ਪੰਜਾਬ ਕਿੱਥੇ ਹੋਣਾ ਸੀ? ਨਾ ਆਪਣੀਆਂ ਮੰਡੀਆਂ ਹੋਣੀਆਂ ਸੀ, ਨਾ ਐਮਐਸਪੀ ਹੋਣੀ ਸੀ, ਨਾ ਆਦਰਸ਼ ਸਕੂਲ ਹੋਣੇ ਸੀ, ਨਾ ਯੂਨੀਵਰਸਿਟੀਆਂ ਹੋਣੀਆਂ ਸੀ, ਨਾ ਸੜਕਾਂ ਹੋਣੀਆਂ ਸੀ, ਨਾ ਕੱਸੀਆਂ ਹੋਣੀਆਂ ਸੀ। ਤੇ ਮੈਨੂੰ ਲੱਗਦਾ ਪਾਣੀ ਤਾਂ ਸਾਰਾ ਹਰਿਆਣੇ ਨੂੰ ਚਲੇ ਹੀ ਜਾਣਾ ਸੀ, ਕੁਝ ਰਹਿਣਾ ਵੀ ਨਹੀਂ ਸੀ ਇੱਥੇ। ਲੜਾਈ ਕਿਹਨੇ ਲੜਨੀ ਸੀ? ਕਿ ਮੇਰੇ ਵਾਸਤੇ ਪੰਜਾਬ ਦੀ ਪ੍ਰੈਸਟੀਜ, ਖਾਲਸਾ ਪੰਥ ਦੀ ਪ੍ਰੈਸਟੀਜ, ਪੰਜਾਬ ਦੇ ਲੋਕਾਂ ਦੀ ਪ੍ਰੈਸਟੀਜ ਤੇ ਅਕਾਲੀ ਦਲ ਦੀ ਪ੍ਰੈਸਟੀਜ ਤੇ ਕਿਤੇ ਕੰਪਰੋਮਾਈਜ਼ ਨਹੀਂ ਹੋਊਗਾ। ਨਾ ਮੈਂ ਅੱਜ ਤੱਕ ਕੀਤਾ ਤੇ ਨਾ ਕਿਤੇ ਕਰਾਂਗਾ। ਤੁਹਾਡੇ ਸਾਰਿਆਂ ਦਾ ਸਾਥ ਚਾਹੀਦਾ ਹੈ। ਮੈਂ ਇੰਨਾ ਕਹਿ ਸਕਦਾ ਅਕਾਲੀ ਦਲ ਕੋਲੇ ਹਿੰਮਤ ਹੈ, ਅਕਾਲੀ ਦਲ ਕੋਲੇ ਉਹ ਜਜ਼ਬਾ ਹੈ ਜਿਹੜਾ ਪੰਜਾਬ ਨੂੰ ਕਿਤੇ ਨਾ ਕਿਤੇ ਲੈ ਜਾ ਸਕਦਾ ਹੈ। ਤੇ ਮੈਂ ਬੈਠੇ ਬੈਠੇ ਸੋਚ ਰਿਹਾ ਸੀ ਤੇ ਮੈਂ ਨੋਟ ਕੀਤਾ ਕਿ ਪਿਛਲੇ ਮੁੱਖ ਮੰਤਰੀ ਕਿੰਨੇ ਰਹੇ ਆ? ਗਿਆਨੀ ਜ਼ੈਲ ਸਿੰਘ 5 ਸਾਲ ਰਹੇ, ਦਰਬਾਰਾ ਸਿੰਘ 5 ਸਾਲ ਰਿਹਾ, ਬੇਅੰਤ ਸਿੰਘ 5 ਸਾਲ ਰਿਹਾ, 15 ਸਾਲ ਹੋ ਗਏ, ਕੈਪਟਨ ਅਮਰਿੰਦਰ ਸਿੰਘ 10 ਸਾਲ ਰਿਹਾ, 25 ਸਾਲ ਹੋ ਗਏ, ਤੇ ਹੁਣ ਭਗਵੰਤ ਮਾਨ 5 ਸਾਲ, 30 ਸਾਲ ਇੱਕ ਸੂਬੇ ਦੇ ਵਿੱਚ ਆਹ ਮੁੱਖ ਮੰਤਰੀ ਰਹੇ। ਤੇ ਇਹਨਾਂ ਦੇ ਵਿੱਚ ਵਿੱਚ ਬਾਦਲ ਸਾਹਿਬ ਰਹੇ 22 ਸਾਲ। ਇਹਨਾਂ 30 ਸਾਲਾਂ ਤੇ ਪੰਜ ਮੁੱਖ ਮੰਤਰੀਆਂ ਦੀ ਇੱਕ ਨਿਸ਼ਾਨੀ ਨਹੀਂ ਕੋਈ ਦੱਸ ਸਕਦਾ। ਤੇ ਕੋਈ ਵੀ ਲੀਡਰ ਜਿਸ ਪਾਰਟੀ ਦੇ ਹੈ, ਉਹਨਾਂ ਦੀ ਸਪੀਚਾਂ ਸੁਣ ਲਓ, ਕਿਤੇ ਨਹੀਂ ਕਹਿਣਗੇ ਸਾਡੇ ਦਰਬਾਰਾ ਸਿੰਘ ਨੇ ਆਹ ਚੀਜ਼ ਬਣਾਈ ਜਾਂ ਗਿਆਨੀ ਜ਼ੈਲ ਸਿੰਘ ਜੀ ਨੇ ਆਹ ਕੀਤੀ, ਕਿਤੇ ਜ਼ਿਕਰ ਹੀ ਨਹੀਂ। 5 ਸਾਲ, 10 ਸਾਲ ਜੋ ਲੋਕਾਂ ਨੇ ਜ਼ਿੰਮੇਵਾਰੀ ਦਿੱਤੀ, ਉਹ ਉਹਨਾਂ ਨੇ ਸੁੱਚੇ ਹੱਥ ਹੀ ਟਪਾ ਦਿੱਤੀ। ਕਿਸੇ ਦਾ ਕੋਈ। ਤੇ ਮੈਂ ਦੇਖ ਰਿਹਾ ਸੀ, ਜੇ ਵੱਡੇ ਬਾਦਲ ਸਾਹਿਬ ਨਾ ਸਿਆਸਤ 'ਚ ਹੁੰਦੇ ਤੇ ਐ ਜੇ ਹੋਰ ਪੰਜ ਹੋ ਜਾਂਦੇ ਮੁੱਖ ਮੰਤਰੀ ਤੇ ਪੰਜਾਬ ਕਿੱਥੇ ਹੋਣਾ ਸੀ? ਨਾ ਆਪਣੀਆਂ ਮੰਡੀਆਂ ਹੋਣੀਆਂ ਸੀ, ਨਾ ਐਮਐਸਪੀ ਹੋਣੀ ਸੀ, ਨਾ ਆਦਰਸ਼ ਸਕੂਲ ਹੋਣੇ ਸੀ, ਨਾ ਯੂਨੀਵਰਸਿਟੀਆਂ ਹੋਣੀਆਂ ਸੀ, ਨਾ ਸੜਕਾਂ ਹੋਣੀਆਂ ਸੀ, ਨਾ ਕੱਸੀਆਂ ਹੋਣੀਆਂ ਸੀ। ਤੇ ਮੈਨੂੰ ਲੱਗਦਾ ਪਾਣੀ ਤਾਂ ਸਾਰਾ ਹਰਿਆਣੇ ਨੂੰ ਚਲੇ ਹੀ ਜਾਣਾ ਸੀ, ਕੁਝ ਰਹਿਣਾ ਵੀ ਨਹੀਂ ਸੀ ਇੱਥੇ। ਲੜਾਈ ਕਿਹਨੇ ਲੜਨੀ ਸੀ? ਦੇਖੋ, ਇੱਕ ਇਨਸਾਨ ਜਿਸਨੇ ਸਾਰੀ ਪੰਜਾਬ ਦੀ, ਮੈਂ ਤੁਹਾਨੂੰ ਸਹੀ ਦੱਸਾਂ, ਕਿਤੇ ਵੀ ਚਲੇ ਜਾ, ਮੈਂ ਬੜੀ ਖੁਸ਼ੀ ਹੁੰਦਾ, ਕਿਤੇ ਮੈਂ ਜਾਣਾ ਹੁੰਦਾ, ਮੈਂ ਨੋਟ ਕਰਦਾ ਰਹਿੰਦਾ। ਹੁਣ ਸੜਕ ਤੇ ਚੜ੍ਹ ਗਏ, ਇੱਧਰ ਦੇਖਿਆ, ਆਹ ਵੀ ਬਾਪੂ ਜੀ ਨੇ ਬਣਾਇਆ, ਬਾਦਲ ਸਾਹਿਬ ਨੇ ਬਣਾਇਆ, ਆਹ ਸੜਕ ਵੀ ਬਾਦਲ ਸਾਹਿਬ ਨੇ ਬਣਾਈ ਹੈ। ਚਾਰੋਂ ਤਰਫ ਤੁਸੀਂ ਪੂਰੀ ਪੰਜਾਬ ਇੱਕ ਪਾਸੇ ਤੋਂ ਦੂਜੇ ਪਾਸੇ ਚਲੇ ਜਾਓ, ਕੱਲੀ ਉਹਨਾਂ ਦੀ ਨਿਸ਼ਾਨੀ ਦਿਖੂਗੀ, ਹੋਰ ਕਿਸੇ ਦੀ ਨਿਸ਼ਾਨੀ ਨਹੀਂ ਦਿਖੂਗੀ। ਆਹ ਹੁੰਦੀ ਹੈ ਸੇਵਾ। ਆਹੀ ਕਾਰਨ ਹੈ ਜਿਹੜੇ ਇੱਕ ਇਨਸਾਨ ਪੰਜ ਵਾਰ ਮੁੱਖ ਮੰਤਰੀ ਬਣੇ। ਮੈਂ ਬੜਾ ਖੁਸ਼ਕਿਸਮਤ ਹਾਂ, ਮੈਂ ਉਹਨਾਂ ਦਾ ਬੇਟਾ। ਇੱਕ ਬਹੁਤ ਵੱਡੀ ਜ਼ਿੰਮੇਵਾਰੀ ਵੀ ਹੈ। ਦੇਖੋ, ਜੋ ਬਾਦਲ ਸਾਹਿਬ ਨੇ ਜੋ ਉੱਤੇ ਲੀਕ ਖਿੱਚੀ ਹੈ, ਉਹਨੂੰ ਮੇਨਟੇਨ ਕਰਨਾ ਬੜਾ ਔਖਾ ਹੈ। ਜੋ ਬਾਦਲ ਸਾਹਿਬ ਦੀ ਸੋਚ ਰਹੀ ਹੈ, ਮੈਂ ਦੋ ਤਿੰਨ ਲਫ਼ਜ਼ਾਂ 'ਚ ਦੱਸ ਦਿੰਦਾ, ਉਹ ਇੱਕ ਨੈਸ਼ਨਲਿਸਟ ਸੀ, ਇੱਕ ਸੈਕੂਲਰ ਸੀ, ਇੱਕ ਪੰਜਾਬ ਦੇ ਲੋਕਾਂ ਦੀ, ਸਾਰਿਆਂ ਦੀ ਆਵਾਜ਼ ਸੀ। ਉਹ ਸਾਰਿਆਂ ਦੀ ਲੜਾਈ ਲੜਦੇ ਸੀ, ਭਾਵੇਂ ਗਰੀਬ ਹੋਏ, ਭਾਵੇਂ ਦੁਕਾਨਦਾਰ ਹੋਏ, ਭਾਵੇਂ ਕਿਸਾਨ ਹੋਏ, ਭਾਵੇਂ ਇੰਡਸਟਰੀਅਲਿਸਟ ਹੋਏ, ਸਾਰੇ ਹੀ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ। ਸੋ ਮੈਂ ਕਹਿਣਾ ਚਾਹੁੰਦਾ, ਉਹਨਾਂ ਦੀ ਚੌਥੀ ਸੋਚ ਸੀ ਪੰਜਾਬ ਵਿੱਚ ਭਾਈਚਾਰਕ ਸਾਂਝ ਤੇ ਅਮਨ ਸ਼ਾਂਤੀ ਰੱਖਣਾ, ਕਿਉਂਕਿ ਉਹਨੂੰ ਪਤਾ ਹੈ ਜੇ ਅਮਨ ਸ਼ਾਂਤੀ ਰਹੂਗੀ ਤੇ ਭਾਈਚਾਰਕ ਸਾਂਝ ਰਹੂਗਾ ਤਾਂ ਪੰਜਾਬ ਬਚੂਗਾ। ਤੇ ਮੈਂ ਪ੍ਰਧਾਨ ਹੋਣ ਦੇ ਨਾਤੇ ਅਕਾਲੀ ਦਲ ਦੇ ਮੈਂ ਵਾਅਦਾ ਕਰਦਾ, ਉਹੀ ਸੋਚ ਅਕਾਲੀ ਦਲ ਦੀ ਅੱਗੇ ਰਹੂਗੀ। ਸਾਡੇ ਵਾਸਤੇ, ਅਕਾਲੀ ਦਲ ਵਾਸਤੇ, ਪੰਜਾਬ ਵਾਸਤੇ ਕੋਈ ਵੀ ਕੁਰਬਾਨੀ ਦੇਣੀ ਪਏ, ਜਿਵੇਂ ਵੱਡੇ ਬਾਦਲ ਸਾਹਿਬ ਸੋਚਦੇ ਨਹੀਂ ਸੀ ਫੈਸਲਾ ਲੈਣ ਨੂੰ, ਜੇ ਕੋਈ ਪੰਜਾਬ ਪ੍ਰਤੀ ਲੈਣਾ ਪਏ, ਪੰਥ ਪ੍ਰਤੀ ਲੈਣਾ ਪਏ, ਐ ਨਹੀਂ ਸੋਚਦੇ ਸੀ ਕਿ ਮੇਰੇ ਘਰ ਦਾ ਕੀ ਬਣੂਗਾ, ਮੇਰੇ ਖੇਤਾਂ ਦਾ ਕੀ ਬਣੂ। ਉਹਨਾਂ ਵਾਸਤੇ ਸਾਰਾ ਕੁਝ ਹੀ ਕੌਮ ਸੀ ਤੇ ਪੰਜਾਬ ਸੀ। ਇਸ ਕਰਕੇ ਮੈਂ ਵਾਅਦਾ ਕਰਦਾ ਕਿ ਮੇਰੇ ਵਾਸਤੇ ਪੰਜਾਬ ਦੀ ਪ੍ਰੈਸਟੀਜ, ਖਾਲਸਾ ਪੰਥ ਦੀ ਪ੍ਰੈਸਟੀਜ, ਪੰਜਾਬ ਦੇ ਲੋਕਾਂ ਦੀ ਪ੍ਰੈਸਟੀਜ ਤੇ ਅਕਾਲੀ ਦਲ ਦੀ ਪ੍ਰੈਸਟੀਜ ਤੇ ਕਿਤੇ ਕੰਪਰੋਮਾਈਜ਼ ਨਹੀਂ ਹੋਊਗਾ।
ਨਾ ਮੈਂ ਅੱਜ ਤੱਕ ਕੀਤਾ ਤੇ ਨਾ ਕਿਤੇ ਕਰਾਂਗਾ। ਤੁਹਾਡੇ ਸਾਰਿਆਂ ਦਾ ਸਾਥ ਚਾਹੀਦਾ ਹੈ। ਮੈਂ ਇੰਨਾ ਕਹਿ ਸਕਦਾ, ਅਕਾਲੀ ਦਲ ਕੋਲੇ ਹਿੰਮਤ ਹੈ, ਅਕਾਲੀ ਦਲ ਕੋਲੇ ਉਹ ਜਜ਼ਬਾ ਹੈ ਜਿਹੜਾ ਪੰਜਾਬ ਨੂੰ ਕਿਤੇ ਨਾ ਕਿਤੇ ਲੈ ਜਾ ਸਕਦਾ ਹੈ। ਤੇ ਮੈਂ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ, ਮੈਂ ਇੰਨਾ ਕਹਿਣਾ ਚਾਹੁੰਦਾ, ਅੱਜ ਲੋੜ ਹੈ ਪੰਜਾਬ ਨੂੰ ਬਚਾਉਣ ਦੀ। ਜੋ ਹਾਲਾਤ ਪੰਜਾਬ ਦੇ ਬਣ ਗਏ ਹੈ, ਕਿਤੇ ਕਿਤੇ ਡਰ ਲੱਗਦਾ ਹੈ ਜੇ ਗਲਤੀ ਫਿਰ ਤੋਂ ਹੋ ਗਈ, ਕੋਈ ਹੋਰ ਆ ਗਿਆ, ਆ ਜਿਹੜੇ ਮੈਂ ਨਾਂ ਲਿਖੇ ਸੀ 5 30 ਸਾਲ, ਫਿਰ 35 ਸਾਲ ਹੋ ਜਾਣਗੇ ਜਾਂ ਫਿਰ 40 ਸਾਲ ਹੋ ਜਾਣਗੇ, ਆ ਡੁਬੋ ਦੇਣਗੇ ਸਾਰੇ। ਆ ਸਾਰੇ ਇਕੱਲੇ ਨਾਂ ਦੇ ਚੀਫ ਮਿਨਿਸਟਰ ਰਹੇ ਆ, ਆ ਪੰਜਾਬ ਦੇ ਲੋਕਾਂ ਦੇ ਚੀਫ ਮਿਨਿਸਟਰ ਨਹੀਂ ਸੀ, ਆ ਸੇਵਾ ਕਰਨ ਵਾਸਤੇ ਨਹੀਂ ਸੀ, ਆ ਇਕੱਲੇ ਰਾਜ ਕਰਨ ਵਾਸਤੇ ਆਇਆ ਹੈ, ਜਿਨ੍ਹਾਂ ਵਾਸਤੇ ਰਾਜ ਕਰਨਾ ਪ੍ਰਾਇਓਰਟੀ ਹੈ, ਸੇਵਾ ਕਰਨਾ ਨਹੀਂ।